ਸਰਵ ਨੌਜਵਾਨ ਵੈਲਫੇਅਰ ਸੁਸਾਇਟੀ ਬਣਾਉ। ਸਪੈਸ਼ਲੀ ਮੈਂ ਦਿਕਰ ਕਰਨਾ ਚਾਹਵਾ ਸੁਖਿੰਦਰ ਸਿੰਘ ਜੀ ਪ੍ਰਧਾਨ ਜੋ ਅੱਜ ਧੀਆਂ ਦੀ ਨੌੜੀ ਦਾ ਵਰਲਾ ਕੀਤਾ ਗਿਆ। ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਅਰਦਾਸ ਕਰਦਾ ਹਾਂ ਕਿ ਜਿਹੜੀਆਂ ਨਵ ਜੰਮੀਆਂ ਧੀਆਂ ਸਾਡੀਆਂ ਤੇ ਇਨਸ਼ਾਅੱਲਾ ਖੁਸ਼ੀਆਂ ਮਾਣਨ ਤੇ ਰੱਖੀਆਂ ਬਖਸ਼ੇ ਪਰਮਾਤਮਾ ਨੂੰ ਪਰਮਾਤਮਾ ਸੋ ਹੀ ਸੇ ਬਖਸ਼ੇ। ਦੇ ਵਿਦਾਸ਼ਮਸਪਰੋਡ ਵੀ ਅੱਜ ਸਾਹਿਤੀਆਂ ਦੀ ਲੋੜੀ ਮਨਾ ਰਹੇ ਹਾਂ ਇਹ ਬੜਾ ਉਪਰਾਲਾ ਸਰਕਾਰ ਕਰਦੀ ਹੈ ਇਹਦੇ ਨਾਲ ਇਹ ਸਮਾਜ ਵਿੱਚ ਦੱਸਾਂਗੇ ਕਿ ਮੁੰਡੇ ਅਤੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਅਸੀਂ ਸਾਰਿਆਂ ਨੂੰ ਇਹ ਜਾਣਕਾਰ ਚਾਹੁੰਦੀ ਹਾਂ ਮੁੰਡੇ ਤੇ ਕੁੜੀਆਂ ਚ ਕੋਈ ਵਾਸਾਲ ਗੁਆਂ ਅਧਿਕਾਰ ਕਰ ਵੀ ਲੋੜੀ ਪਾਉਣੀ ਚਾਹੀਦੀ ਹੈ ਤੇ ਕੁੜੀਆਂ ਮੁੰਡਿਆਂ ਵਿੱਚ ਬਿਤਰ ਖਾਦੂ ਕੀਤਾ ਜਾਵੇ ജി മേലേ നീ ഗർദി ല ਉਮਿੰਗ ਪਰਫਾਰਮੈਂਸਸ ਤੇ ਬਹੁਤ ਅੱਛਾ ਈਵੈਂਟ ਆਰਗੇਨਾਈਜ਼ ਕੀਤਾ ਸੁਖਿੰਦਰ ਭਾਈ ਸਾਹਿਬ ਨੇ ਮੇਰੇ ਚੰਗੇ ਦੋਸਤ ਵੀ ਨੇ ਮੇਰੇ ਕਲੀਗਸ ਮੇਰੇ ਨਾਲ ਨੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਬਹੁਤ ਟੱਚਿੰਗ ਪਰਫਾਰਮੈਂਸ ਸੀ ਜਾਂ ਕਿੱਦਾਂ ਦੀ ਬਹੁਤ ਅੱਛੀ ਪਰਫਾਰਮੈਂਸ ਸੀ ਸਾਰੇ ਨੂੰ ਬਹੁਤ ਬਹੁਤ ਸ਼ੁਕਰੀਆ ਦਾ ਬੋਲਣਾ ਚਾਹੁੰਦਾ ਹਾਂ ਅੱਜ ਦਾ ਦਿਨ ਬੋਲੀਵੁੱਡ ਭਾਗਾ ਦੇਣਾ ਜਿੱਦੇ ਸਭ ਨੌਜਵਾਨ ਸਭਾ ਵੱਲੋਂ ਉਪਰਾਲੇ ਵਕ ਵਕ ਟਾਈਮ ਤੇ ਵਕ ਵਕ ਸਮੇਂ ਤੇ ਜਿਹੜੇ ਕੀਤੇ ਜਾਂਦੇ ਹਨ ਪਰ ਉਹਨਾਂ ਦੇ ਨਾਲ ਨਾਲ ਅੱਜ ਜੋ ਲੋੜੀ ਦਾ ਤਿਹਾਰ ਜੋ ਵਿਰਤ ਆਸ਼ਰਮ ਨੰਗਲ ਵਿਖੇ ਮਨਾਇਆ ਜਾ ਰਿਹਾ ਅਸੀਂ ਸਰਬ ਨੌਜਵਾਨ ਸਭਾ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਵੀ ਇਸ ਮੌਕੇ ਤੇ ਉਸਤੋਂ ਦਾ ਮੌਕਾ ਮਿਲਿਆ ਅੱਜ ਦੇ ਜਮਾਨੇ ਵਿੱਚ ਜਿੱਥੇ ਕੱਲੇ ਲੜਕੇ ਆ ਨਹੀਂ ਲੜਕੇ ਆਂ ਲੋੜੀਆਂ ਮਨਾਈਆਂ ਜਾਂਦੀਆਂ ਨੇ ਉੱਥੇ ਹੀ ਸਰਬ ਨੌਜਵਾਨਾਂ ਪਰਾਲੇ ਵੱਲੋਂ ਠੀਆਂ ਦੀਆਂ ਵੀ ਲੋੜੀਆਂ ਮਨਾਈਆਂ ਜਾਂਦੀਆਂ ਆ ਅਸੀਂ ਅੱਜ ਖੁਦ ਦੇਖ ਰਹੇ ਹਾਂ ਜਿੱਥੇ ਲੋਕ ਉਤਸ਼ਾਹਤ ਹੋ ਕੇ ਪਹੁੰਚੇ ਨੇ ਧੀਆਂ ਦੀਆਂ ਲੋੜੀਆਂ ਦੇ ਵਿੱਚ ਸ਼ਾਮਲ ਹੋਏ ਨੇ ਅੱਜ ਅਸੀਂ ਜਿਹੜਾ ਇਹਨਾਂ ਦੇ ਨਾਲ ਨਾਲ ਸਾਨੂੰ ਵੀ ਮੌਕਾ ਮਿਲਿਆ ਬੜੇ ਧੰਨਵਾਦੀਆਂ ਸਰਵੋਤਮ ਨੌਜਵਾਨ ਸਰਵਾਂ ਨੂੰ ਧੰਵਾਦ ਜੀ ਸਾਰਿਆਂ ਨੂੰ ਅੱਜ ਅਸੀਂ ਧੀਆਂ ਦੀ ਲੋੜੀ ਕਰਨ ਆਏ ਅੱਜ ਅਸੀਂ ਇੱਥੇ ਧੀਆਂ ਦੀ ਲੋੜੀ ਮਨਾਉਣ ਆ ਰਹੇ ਆਂ ਇਸ ਪ੍ਰੋਡ ਵਿਕੇ ਨੇਤਰੀਨ ਆਸ਼ਰਮ ਤੇ ਇਹਨਾਂ ਦੇ ਨਾਲ ਅਸੀਂ ਧੀਆਂ ਦੀ ਲੋੜੀ ਮਨਾਵਾਂਗੇ ਤੇ ਇਹ ਸਰਪ ਸਰਪ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਇ ਜਾ ਰਹੀ ਹੈ ਮਨਾਇ ਜਾ ਰਹੀ ਹੈ ਤੇ ਇਹ ਬਹੁਤ ਸਾਰੀ ਉਪਰਾਲੇ ਕਰਦੀ ਆ ਜਿਵੇਂ ਕਿ ਉਹ ਜਨਰਲ ਸੈਂਟਰ ਖੋਲੇ ਹਨ ਤੇ ਬੁਟੀਕ ਦਾ ਕੰਪਿਊਟਰ ਕੋਰਸ ਆਦਿ ਕਰਵਾਉਂਦੇ ਹਨ ਤੇ ਨਾਲ ਨਾਲ ਹਰ ਸਾਲ ਵਿਆਹ ਵੀ ਕਿਤੇ ਜਾਂਦੇ ਆਂ ਧੀਆਂ ਦੇ ਤੇ ਅਸੀਂ ਇਹੀ ਸਾਰਿਆਂ ਨੂੰ ਇਹ ਅਸੀਂ ਇਹੀ ਸਾਰਿਆਂ ਨੂੰ ਕਹਾਂਗੇ ਕਿ ਸਾਰੇ ਰਲ ਮਿਲ ਕੇ ਹੋਰ ਵੀ ਬਹੁਤ ਸਾਰੇ ਉਪਰਾਲੇ ਕਰਨ ਹਾਂਜੀ ਅੱਜ ਦਾ ਦਿਨ ਇੱਥੇ ਨੇਤਰਹੀਨ ਆਸ਼ਰਮ ਸਬਰੌਰ ਵਿਖੇ ਅਸੀਂ ਆਈਆਂ ਹਾਂ ਸਾਰੇ ਅੰਗਨਵਾੜੀ ਵਰਕਰਾਂ ਸਾਰੀਆਂ ਹੋਰ ਮੇਰੀਆਂ ਬੇਟੀਆਂ ਸਾਰੀਆਂ ਜੋ ਕਾਲਜ ਵਿੱਚ ਪੜ੍ਹਦੀਆਂ ਰਲ ਮਿਲ ਕੇ ਸਾਰੇ ਅੱਜ ਅਸੀਂ ਲੋਹੜੀ ਦਾ ਤਿਹਾਰ ਮਨਾ ਰਹੇ ਹਾਂ ਬੇਟੀਆਂ ਦੀ ਲੋਹੜੀ ਇੱਥੇ ਅੱਜ ਬੇਟੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਨੌਜਵਾਨ ਸਵਾ ਵੱਲੋਂ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ ਹਰ ਸਾਲ ਇਸੇ ਤਰ੍ਹਾਂ ਹੀ ਲੋਹੜੀ ਪਾਈ ਜਾਂਦੀ ਹੈ ਕੱਪੜੇ ਵੰਡੇ ਜਾਂਦੇ ਆ ਸਾਰਾ ਹੋਰ ਮਠਿਆਈ ਵਗੈਰਾ ਵੀ ਦਿੱਤੀ ਜਾਂਦੀ ਹੈ ਤੇ ਬਹੁਤ ਹੀ ਅچھے ਤਰੀਕੇ ਦੇ ਨਾਲ ਬੇਟੀਆਂ ਦੀ ਲੋੜੀ ਅਸੀਂ ਮਨਾਉਂਦੇ ਹਾਂ ਰੱਦ ਮਿੱਤੇ ਗਾ ਕੇ ਵੀ ਨੱਚ ਕੇ ਵੀ ਇਹ ਲੋੜੀ ਸਾਵਲੀ ਵਧੀਆ ਤਰੀਕੇ ਨਾਲ ਇਸੇ ਤਰ੍ਹਾਂ ਹੀ ਹਰ ਸਾਲ ਮਨਾਉਂਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਸਲੋਨੀ ਹੈ ਅੱਜ ਇੱਥੇ ਸਰਬ ਨੌਜਵਾਨ ਸੁਲਤਾਨ ਦੇ ਸਭਾ ਦੇ ਸਾਰੇ ਮੈਂਬਰ ਤੇ ਅਸੀਂ ਇੱਥੇ ਇਕੱਠੇ ਹੋਏ ਆ ਲੋੜੀ ਮਨਾਉਣ ਲਈ ਧੀ ਦੀ ਲੋੜੀ ਪਾਉਣ ਲਈ ਇੱਥੇ ਅਸੀਂ ਨਿਤਰੀਨ ਆਸ਼ਰਮ ਸੁਰੋੜ ਵਿਖੇ ਇਕੱਠੇ ਹੋਏ ਆ ਜਿੱਥੇ ਕਿ ਅੱਜ ਅਸੀਂ ਧੀਾਂ ਦੀ ਲੋੜੀ ਪਾਵਾਂਗੇ ਤੋ ਕਹਾਂਗੇ ਜਿੱਦਾਂ ਮਤਲਬ ਕਿ ਜਿਹੜੀ ਸਸਤਾ ਵਾਹੇ ਮਤਲਬ ਕਿ ਜਿੱਦਾਂ ਇਹ ਉਪਰਾਲੇ ਹਰ ਸਾਲ ਕਰਦੇ ਆ ਹੋਰ ਵੀ ਪ੍ਰੋਗਰਾਮ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿੰਦਾਂ ਕਿ ਸਰਪ ਨੌਜਵਾਨ ਸਭਾ ਸਾਰਿਆਂ ਨੂੰ ਪਤਾ ਹੀ ਆ ਤੇ ਬਹੁਤ ਵਧੀਆ ਉਪਰਾਲੇ ਕਰਦੇ ਆ ਧੀਆਂ ਦੇ ਨਾਲ ਧੀਆਂ ਦੇ ਨਾਲ ਇਹ ਸੰਸਥਾ ਜਿਆਦਾ ਜੁੜੀ ਹੋਈ ਆ ਹਰ ਸਾਲ ਇਹ ਸੰਸਥਾ ਦੀ ਇਹ ਵਿਆਹ ਵੀ ਕਰਾਉਂਦੀ ਆ ਤੇ ਹੁਣ ਜਿੱਦਾਂ ਅੱਜ ਧੀਆਂ ਦੀ ਲੋੜੀ ਵੀ ਪਾਉਣ ਲੱਗੇ ਆ ਤੇ ਧੀਆਂ ਦੇ ਵੋਕੇਸ਼ਨਲ ਸੈਂਟਰ ਵਿੱਚ ਲਾਇਆ ਜਾਂਦੇ ਜਿੱਦਾਂ ਵਿੱਚ ਇਹ ਸਿਲਾਈ ਸਿਖਾਉਂਦੇ ਆ ਬੁਟੀਸ਼ਨ ਦਾ ਕੋਰਸ ਆ ਕੰਪਿਊਟਰ ਦਾ ਕੋਰਸ ਆ ਤੇ ਅਸੀਂ ਇਹ ਕਹਿ ਸਕਦੇ ਆ ਕਿ ਸਰਪ ਨੌਜਵਾਨ ਸਭਾ ਦੇ ਨਾਮ ਨਾਲ ਰੱਖ ਕੇ ਸਾਨੂੰ ਵੀ ਇਹ ਕੰਮ ਅੱਗੇ ਵਧਾਉਣੇ ਚਾਹੀਦੇ ਹਨ ਇਹਨਾਂ ਨਾਲ ਹੈਲਪ ਕਰਾਉਣੀ ਚਾਹੀਦੀ ਗੁੱਡ ਨੇਮ ਕੀ ਹੈ ਜੀ ਆਪਣਾ ਦੇਵ ਦੇ ਲਵਾਵੇਂ ਦੇ ਨਾਲ ਮੇਰੇ ਨਾਂ ਤੇ ਨਾਮ ਆ ਜਾਂਦਾ ਜੀ ਬੋਲਿਆ ਨਾ ਕਿ ਉਹ ਸਰ ਕਰਾਉਣੇ ਮੈਂ ਕੋਈ ਦਰਖਾਸਤ ਨਹੀਂ ਕਰਾਉਂਦਾ ਬੱਚੇ ਦੇਖੋ ਬੋਲਿਆ ਨਾ ਕਿ ਉਹ ਕੋਈ ਮੇਰੇ ਨਾਲ ਹੀ ਹਲਦੀ ਕਰਦਾ ਹੈ ਸੇਵ ਲਈਏ ਨਾ ਕੋਈ ਗੱਲ ਹੈ ਪੰਜ ਜਿੰਦਾ ਕਾਉਂਦਾ ਜੇ ਅਕੇ ਨਾਲ ਜਿੰਦਾ ਤਾਂ ਬਸ

ਵਾੜਾ ਬਲੋਂ ਵਿਦ ਆਸ਼ਰਮ ਗੁਰਨਾਨਕ ਬਰਦਾਸ਼ਮ ਨਿਤਰੀਨ ਆਸ਼ਰਮ ਜਿਹੜਾ ਸਪਰੋਡ ਦੇ ਵਿੱਚ ਹੈਗਾ ਉਹ ਉੱਥੇ ਧੀਆਂ ਦੀ ਲੋੜੀ ਮਨਾਈ ਜਾ ਰਹੀ ਆ ਔਰ ਜਿੱਥੇ ਸਮੇਂ-ਸਮੇਂ ਅਨੁਸਾਰ ਸਰਬ ਨੌਜਵਾਨ ਸਭਾ ਉਪਰਾਲੇ ਕਰਕੇ ਬੱਚਿਆਂ ਨੂੰ ਸਿੱਖਲਾਈ ਦੇ ਰਹੀ ਆ ਬੱਚਿਆਂ ਨੂੰ ਕੰਪਿਊਟਰ ਸਿਖਾ ਰਹੀ ਆ ਧੀਆਂ ਦੇ ਵਿਆਹ ਕਰ ਰਹੀ ਆ ਜਿੱਥੇ ਹੋਰ ਉਪਰਾਲੇ ਕਰਦੀ ਉਹਦੇ ਨਾਲ-ਨਾਲ ਅੱਜ ਧੀਆਂ ਦੀ ਲੋੜੀ ਜਿਹੜੀ ਉਹ ਪਾ ਰਹੀ ਆ ਜਿੱਥੇ ਸਮਾਜ ਦੇ ਅੰਦਰ ਧੀਆਂ ਨੂੰ ਬਰਾਬਰ ਸਤਿਕਾਰ ਦੇਣ ਦੀ ਲੋੜ ਹੈ ਉੱਥੇ ਹੀ ਸਰਨੋਜਨ ਸਮਾ ਨੇ ਇਹ ਉਪਰਾਲਾ ਕਰਕੇ ਧੀਆਂ ਨੂੰ ਬਹੁਤ ਵੱਡਾ ਮਾਣ ਪ੍ਰਾਪਤ ਦਿੱਤਾ ਵਾ ਔਰ ਆਸ਼ੀਰਵਾਦ ਦੇ ਰਹੇ ਆ ਔਰ ਸਾਰੇ ਹੀ ਸਮਾਜ ਨੂੰ ਬੇਨਤੀ ਕਰਦਾ ਕਿ ਅਜਿਹੇ ਉਪਰਾਲੇ ਜਿੱਥੇ ਧੀਆਂ ਦੀ ਲੋੜੀ ਪਹਿਲਾਂ ਹਮੇਸ਼ਾ ਹੀ ਲੜਕਿਆਂ ਦੀ ਪੁੱਤਾਂ ਦੀ ਲੋੜੀ ਮਨਾਈ ਜਾਂਦੀ ਸੀ ਅੱਜ ਜਿਹਦੀ ਬਰਾਬਰਤਾ ਧੀਆਂ ਦੀ ਲੋੜੀ ਮਨਾ ਕੇ ਦਿੱਤੀ ਜਾ ਰਹੀ ਆ ਜੇਸੂ ਉਪਰਾਲੇ ਜਿੰਨੀ ਸ਼ਲਾਗਾ ਸਰਬਨੌਜਵਾਨ ਸਭਾ ਦੀ ਕਰ ਲਈ ਹੈ ਬਹੁਤ ਘੱਟ ਆ ਔਰ ਆਰ ਆਰ ਮਿਲ ਕੇ ਇਹ ਉਪਰਾਲਾ ਸਾਰੇ ਸਮਾਜ ਅੰਦਰ ਸਾਰੇ ਦੇਸ਼ ਅੰਦਰ ਇਸੇ ਤਰ੍ਹਾਂ ਕਰਦੇ ਰਹੀਏ ਤਾਂ ਜੋ ਅਸੀਂ ਇੱਕ ਚੰਗਾ ਸਿਸਟਮ ਕ੍ਰੀਏ ਕਰ ਸਕੀਏ ਧੀਆਂ ਨੂੰ ਸਤਕਾਰ ਦੇ ਸਕੀਏ ਔਰ ਆਉਣ ਵਾਲੇ ਸਮੇਂ ਦੇ ਅੰਦਰ ਆਪਣੀਆਂ ਧੀਆਂ ਨੂੰ ਵੀ ਆਫੀਸਰ ਬਣਦੇ ਆ ਦੇਖ ਕੇ ਸਾਡਾ ਮਾਣ ਬਹੁਤ ਉੱਚਾ ਹੋਵੇਗਾ ਸਭ ਨੂੰ ਬੇਨਤੀ ਹੈ ਕਿ ਆਓ ਨਾਲ ਮਿਲ ਕੇ ਧੀਆਂ ਨੂੰ ਬਰਾਬਰ ਸਤਕਾਰ ਦੇਈਏ ਉਪਰਾਲਾ ਸਰਬਨੌਜਵਾਨ ਸਭਾ ਦਾ ਕਿ ਅੱਜ ਨਮ ਜਬੀਆਂ ਧੀਆਂ ਦੀ ਲੋੜੀ ਮਨਾਉਣ ਲਈ ਔਰ ਇਥੇ ਦੇ ਜਿਹੜੇ ਆਵਾਜ਼ ਔਰ ਬੇਸਹਾਰਾ ਲੋਕ ਨੇ ਉਹਨਾਂ ਨੂੰ ਆਪਣੀ ਕੁਝ ਵਿੱਚ ਸ਼ਾਮਲ ਕਰ ਲਈ ਅੱਜ ਜਿਹੜਾ ਪ੍ਰੋਗਰਾਮ ਆ ਗੁਰਨਾਨਕ ਬਿਰਤ ਗੁਰਨਾਨਕ ਬਿਰਤ ਅਸ਼ਰਮ ਬਿਰਤ ਨੇਤਰੀਨ ਆਸ਼ਰਮ ਸਪਰੋੜ ਵਿਖੇ ਰੱਖਿਆ ਗਿਆ ਜਿਸ ਦੇ ਵਿੱਚ ਸਰਬੋਜੋਂ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਬਹੁਤ ਬਹੁਤ ਹੀ ਸਜਜੇ ਤਰੀਕੇ ਨਾਲ 101 ਲੜਕੀਆਂ ਦੀ ਜਿਹੜੀ ਆ ਲੋੜੀ ਉਹ ਪਾਈ ਜਾ ਰਹੀ ਹੈ ਅਸੀਂ ਜਿੱਥੇ ਸਭਾ ਦੇ ਸਾਰੇ ਜਿੰਨੇ ਵੀ ਮੈਂਬਰ ਨੇ ਔਰ ਪਤਾਨ ਸਾਹਿਬ ਨੇ ਜਿੱਥੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਉੱਥੇ ਹੀ ਇੱਥੇ ਜਿਹੜੇ ਉਹਨਾਂ ਨੇ ਇਸ ਨੇਤਰਹੀਨ ਵਿਰਧ ਆਸ਼ਰਮ ਦੇ ਵਿੱਚ ਆ ਕੇ ਇਹ ਉਪਰਾਲਾ ਕਰਨ ਦਾ ਜਿਹੜਾ ਹਰ ਸਾਲ ਹੀ ਕਰਾਉਂਦੇ ਨੇ ਤੋਂ ਉਹਨਾਂ ਦੇ ਸਜਜੇ ਜਿਹੜਾ ਕੰਮ ਲਈ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ